ਹਾਲੇਲੂਇਆ। ਮਹਾਨ ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ ਪ੍ਰਭੂ ਯਿਸੂ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਪ੍ਰਭੂ, ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ, ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਅੱਜ ਅਸੀਂ ਆਪਣੇ ਜੀਵਨਾਂ ਦੇ ਵਿੱਚ, ਆਪਣੀਆਂ ਜ਼ਿੰਦਗੀਆਂ ਦੇ ਵਿੱਚ, ਆਪਣੇ ਸਾਹਾਂ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਵਾਗਤ ਕਰਦਾ ਹਾਂ ਪਵਿੱਤਰ ਆਤਮਾ ਜੀ, ਜੋ ਜੋ ਅੱਜ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਉਹਨਾਂ ਦੇ ਜੀਵਨ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਸਵਾਗਤ ਕਰਦਾ ਹਾਂ ਬੱਚਿਆਂ ਦੇ ਜੀਵਨ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਅਸੀਂ, ਨੌਜਵਾਨਾਂ ਦੇ, ਬਜ਼ੁਰਗਾਂ ਦੇ ਜੀਵਨ ਵਿੱਚ ਤੁਹਾਡਾ ਪਵਿੱਤਰ ਆਤਮਾ ਜੀ ਸਵਾਗਤ ਕਰਦੇ ਹਾਂ। ਇੱਕ ਇੱਕ ਘਰ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦਾ ਹਾਂ ਮੈਂ ਇੱਕ ਇੱਕ ਦੀ ਜ਼ਿੰਦਗੀ ਵਿੱਚ, ਜੀਵਨ ਵਿੱਚ, ਪਰਿਵਾਰ ਵਿੱਚ। ਪਵਿੱਤਰ ਆਤਮਾ ਜੀ, ਸਵਾਗਤ ਕਰਦੇ ਹਾਂ, ਸਵਾਗਤ ਕਰਦੇ ਹਾਂ ਇੱਕ ਇੱਕ ਦੇ ਕਾਰੋਬਾਰ ਦੇ ਵਿੱਚ, ਇੱਕ ਇੱਕ ਦੀ ਨੌਕਰੀ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਇੱਕ ਇੱਕ ਜਨ ਦੀ ਜ਼ਿੰਦਗੀ ਦੇ ਵਿੱਚ, ਛੋਟੇ ਬੱਚਿਆਂ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ, ਉਹਨਾਂ ਦੀ ਸਟੱਡੀ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਇੱਕ ਇੱਕ ਦੇ ਫਾਈਨੈਂਸ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ, ਸਵਾਗਤ, ਸਵਾਗਤ ਕਰਦੇ ਹਾਂ ਅੱਜ ਅਸੀਂ ਸਭਨਾਂ ਦੇ ਘਰਾਂ ਦੇ ਵਿੱਚ। ਸਵਾਗਤ ਕਰਦੇ ਹਾਂ ਪ੍ਰਾਰਥਨਾ ਵਾਲੇ ਸਥਾਨ ਦੇ ਉੱਤੇ। ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ, ਆਪਣੇ ਸ਼ਬਦਾਂ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਸਵਾਗਤ ਕਰਦੇ ਹਾਂ ਤੁਹਾਡਾ ਹਰ ਬਿਮਾਰੀ ਦੇ ਵਿੱਚ, ਕਿਉਂਕਿ ਬਿਮਾਰੀਆਂ ਚੰਗੀਆਂ ਹੋ ਰਹੀਆਂ ਨੇ। ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ ਦੁੱਖਾਂ ਦੇ ਵਿੱਚ। ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ ਪਰੇਸ਼ਾਨੀਆਂ ਦੇ ਵਿੱਚ, ਚਿੰਤਾ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਅੱਜ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ, ਜੋ ਤੁਸੀਂ ਸਾਨੂੰ ਇਹ ਸਾਹ ਦਿੱਤੇ ਨੇ, ਇਹਨਾਂ ਸਾਹਾਂ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸਵਾਗਤ ਕਰਦੇ ਹਾਂ ਆਪਣੇ ਸਰੀਰ ਦੇ ਵਿੱਚ, ਆਪਣੀਆਂ ਸੋਚਾਂ ਦੇ ਵਿੱਚ। ਸਵਾਗਤ ਕਰਦੇ ਹਾਂ ਮਨ ਦੀਆਂ ਸੋਚਾਂ ਦੇ ਵਿੱਚ, ਸਵਾਗਤ ਕਰਦੇ ਹਾਂ ਆਪਣੇ ਸਰੀਰ ਦੇ ਅੰਗਾਂ ਦੇ ਵਿੱਚ, ਸਵਾਗਤ ਕਰਦੇ ਹਾਂ ਅੱਜ ਇੱਕ ਇੱਕ ਦੇ ਜੀਵਨ ਦੇ ਵਿੱਚ, ਇੱਕ ਇੱਕ ਦੇ ਸਰੀਰ ਦੀਆਂ ਹੱਡੀਆਂ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ, ਕਿਉਂਕਿ ਤੁਹਾਡਾ ਸਵਾਗਤ ਹੀ ਹੈ ਪਵਿੱਤਰ ਆਤਮਾ ਜੀ ਜੋ ਸਾਨੂੰ ਨਵਾਂ ਬਲ ਦਿੰਦਾ ਹੈ। ਤੁਹਾਡਾ ਸਵਾਗਤ ਹੀ ਹੈ ਪਵਿੱਤਰ ਆਤਮਾ ਜੀ ਜੋ ਸਾਡੇ ਜੀਵਨਾਂ ਦੇ ਵਿੱਚ ਸ਼ਾਂਤੀ ਨੂੰ ਲੈ ਕੇ ਆਉਂਦਾ ਹੈ, ਆਨੰਦ ਨੂੰ ਲੈ ਕੇ ਆਉਂਦਾ ਹੈ। ਪਵਿੱਤਰ ਆਤਮਾ ਜੀ, ਜਦੋਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਸੱਚਮੁੱਚ ਤੁਸੀਂ ਉਸ ਜਗ੍ਹਾ ਤੇ ਆ ਜਾਂਦੇ ਹੋ ਔਰ ਵੱਡੇ ਛੁਟਕਾਰੇ ਦਿੰਦੇ ਹੋ। ਅੱਜ ਪਵਿੱਤਰ ਆਤਮਾ ਜੀ, ਜਿੱਥੇ ਜਿੱਥੇ ਅਸੀਂ ਤੁਹਾਡਾ ਸਵਾਗਤ ਕਰ ਰਹੇ ਹਾਂ ਪਵਿੱਤਰ ਆਤਮਾ ਜੀ, ਅੱਜ ਤੁਸੀਂ ਉੱਥੇ ਸੱਚੀ ਸ਼ਾਂਤੀ ਨੂੰ ਲੈ ਕੇ ਆ ਰਹੇ ਹੋ ਪਵਿੱਤਰ ਆਤਮਾ ਜੀ। ਅੱਜ ਸਵਾਗਤ ਕਰਦੇ ਹਾਂ ਜਿਸ ਘਰ ਵਿੱਚ ਨਸ਼ੇ ਨੇ, ਉੱਥੇ ਤੁਹਾਡਾ ਸਵਾਗਤ ਕਰਦੇ ਹਾਂ, ਕਿਉਂਕਿ ਉਹ ਨਸ਼ੇ ਜਾ ਰਹੇ ਨੇ ਔਰ ਉਸ ਘਰ ਵਿੱਚ ਸ਼ਾਂਤੀ ਆ ਰਹੀ ਹੈ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਅੱਜ ਜਿੱਥੇ ਘਰ ਵਿੱਚ, ਕਿਸੇ ਵੀ ਘਰ ਵਿੱਚ ਲੜਾਈ ਝਗੜਾ ਹੈ ਔਰ ਉਸ ਲੜਾਈ ਝਗੜੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ, ਕਿਉਂਕਿ ਉਹ ਲੜਾਈ ਝਗੜਾ ਅੱਜ ਉੱਥੇ ਤੁਸੀਂ ਆ ਰਹੇ ਹੋ, ਲੜਾਈ ਝਗੜਾ ਖਤਮ ਹੋ ਰਿਹਾ ਹੈ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ, ਸਵਾਗਤ ਕਰਦੇ ਹਾਂ। ਜੋ ਨੌਜਵਾਨ ਬੱਚਿਆਂ ਦੇ ਵਿੱਚ ਜੋ ਨਸ਼ਾ ਕਰ ਰਹੇ ਨੇ, ਉਹ ਉਹਨਾਂ ਦੇ ਜੀਵਨ ਚੋਂ ਨਸ਼ਾ ਜਾ ਰਿਹਾ, ਉਹ ਸੱਚੀ ਸ਼ਾਂਤੀ ਆ ਰਹੀ ਹੈ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ।
ਸਵਾਗਤ ਹੈ ਪਵਿੱਤਰ ਆਤਮਾ ਜੀ। ਔਰ ਜਿੱਥੇ ਜਿੱਥੇ ਅੱਜ ਪਵਿੱਤਰ ਆਤਮਾ ਜੀ ਤੁਹਾਡਾ ਸਵਾਗਤ ਕਰ ਰਹੇ ਹਾਂ, ਅੱਜ ਉੱਥੇ ਸੱਚੀ ਸ਼ਾਂਤੀ ਆ ਰਹੀ ਹੈ, ਸੱਚੀ ਸ਼ਾਂਤੀ ਆ ਰਹੀ ਹੈ ਪਵਿੱਤਰ ਆਤਮਾ ਜੀ। ਪ੍ਰਭੂ ਯਿਸੂ, ਤੁਸੀਂ ਆਪਣੇ ਵਚਨ ਵਿੱਚ ਕਿਹਾ ਹੈ ਮੇਰੇ ਪਿਤਾ ਪਰਮੇਸ਼ਵਰ, ਯਸ਼ਾਇਆ 9 ਅਧਿਆਇ ਵਿੱਚ ਪ੍ਰਭੂ, ਕਿ ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ ਮੇਰੇ ਪਿਤਾ। ਸੱਚਮੁੱਚ ਮੇਰੇ ਪਰਮੇਸ਼ਵਰ, ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ ਮੇਰੇ ਪਿਤਾ। ਅੱਜ ਤੁਹਾਡੀ ਸੱਚੀ ਸ਼ਾਂਤੀ ਮੇਰੇ ਪਿਤਾ ਪਰਮੇਸ਼ਵਰ, ਪ੍ਰਭੂ ਯਿਸੂ, ਇੱਕ ਇੱਕ ਦੇ ਜੀਵਨ ਦੇ ਵਿੱਚ ਰਾਜ ਕਰੇ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਰਾਜਕੁਮਾਰ ਹੋ ਮੇਰੇ ਪਿਤਾ ਔਰ ਅਸੀਂ ਤੁਹਾਡੀ ਪਰਜਾ ਹਾਂ ਮੇਰੇ ਪਿਤਾ ਪਰਮੇਸ਼ਵਰ। ਔਰ ਮੇਰੇ ਪ੍ਰਭੂ ਯਿਸੂ, ਅੱਜ ਉਹ ਤੁਹਾਡੀ ਸੱਚੀ ਸ਼ਾਂਤੀ, ਸੱਚਾ ਆਨੰਦ ਅੱਜ ਇੱਕ ਇੱਕ ਜੀਵਨ ਵਿੱਚ ਰਾਜ ਕਰੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਸੱਚੀ ਸ਼ਾਂਤੀ ਨੂੰ ਮੰਗਦੇ ਆ ਪਰਮੇਸ਼ਵਰ। ਅੱਜ ਮੈਂ ਮੰਗਦਾ ਪਰਮੇਸ਼ਵਰ ਖੁਦਾਵੰਦ ਯਿਸੂ, ਜੋ ਇਹ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ ਪਰਮੇਸ਼ਵਰ, ਅੱਜ ਤੁਹਾਡੀ ਸੱਚੀ ਸ਼ਾਂਤੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੀ ਹੈ ਮੇਰੇ ਪਿਤਾ, ਬੱਚਿਆਂ ਦੇ ਜੀਵਨਾਂ ਦੇ ਵਿੱਚ ਜਾ ਰਹੀ ਹੈ, ਨੌਜਵਾਨਾਂ ਦੇ ਵਿੱਚ ਜਾ ਰਹੀ ਹੈ ਮੇਰੇ ਪਰਮੇਸ਼ਵਰ। ਅੱਜ ਤੁਹਾਡੀ ਸੱਚੀ ਸ਼ਾਂਤੀ ਮੇਰੇ ਪਿਤਾ, ਉਹ ਜਿੱਥੇ ਜਿੱਥੇ ਤੁਹਾਡੇ ਲੋਕ ਜੌਬ ਕਰ ਰਹੇ ਨੇ ਮੇਰੇ ਪਿਤਾ, ਉਹ ਜੌਬ ਦੇ ਸਥਾਨ ਉੱਤੇ ਆ ਰਹੀ ਹੈ ਪਰਮੇਸ਼ਵਰ। ਜਿੱਥੇ ਜਿੱਥੇ ਤੁਹਾਡੇ ਲੋਕਾਂ ਦਾ ਬਿਜ਼ਨਸ ਹੈ, ਉਹ ਬਿਜ਼ਨਸ ਦੇ ਵਿੱਚ ਆ ਰਹੀ ਹੈ ਮੇਰੇ ਪਰਮੇਸ਼ਵਰ। ਅੱਜ ਤੁਹਾਡੀ ਸੱਚੀ ਸ਼ਾਂਤੀ ਇੱਕ ਇੱਕ ਦੇ ਕਾਰੋਬਾਰ ਦੇ ਵਿੱਚ ਆ ਰਹੀ ਹੈ ਮੇਰੇ ਪਿਤਾ। ਤੁਸੀਂ ਕਿਹਾ ਹੈ ਵਚਨ ਵਿੱਚ ਪ੍ਰਭੂ ਕਿ ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ ਪ੍ਰਭੂ ਯਿਸੂ, ਤੁਹਾਡੇ ਲੋਕਾਂ ਦੇ ਜੀਵਨ ਚੋਂ ਕੋਈ ਵੀ ਸ਼ੈਤਾਨ ਦੀ ਤਾਕਤ, ਕੋਈ ਪਾਪ ਦੀ ਤਾਕਤ, ਉਹ ਸੱਚੀ ਸ਼ਾਂਤੀ ਨੂੰ ਚੁਰਾ ਨਹੀਂ ਸਕਦੀ ਮੇਰੇ ਪਿਤਾ ਪਰਮੇਸ਼ਵਰ, ਕਿਉਂਕਿ ਪਰਮੇਸ਼ਵਰ ਤੁਸੀਂ ਵਾਅਦਾ ਕੀਤਾ ਹੈ ਮੇਰੇ ਪਿਤਾ ਕਿ ਤੁਸੀਂ ਸ਼ਾਂਤੀ ਦੇ ਰਾਜਕੁਮਾਰ ਔਰ ਤੁਹਾਡੀ ਸ਼ਾਂਤੀ ਸਾਡੇ ਮਨਾਂ ਉੱਤੇ, ਸਾਡੇ ਘਰਾਂ ਉੱਤੇ ਰਾਜ ਕਰ ਰਹੀ ਹੈ ਮੇਰੇ ਪਿਤਾ ਪਰਮੇਸ਼ਵਰ। ਅੱਜ ਜੋ ਜੋ ਚੀਜ਼ਾਂ ਪ੍ਰਭੂ ਯਿਸੂ ਇਹ ਸੱਚੀ ਸ਼ਾਂਤੀ ਨੂੰ ਚੁਰਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਮੇਰੇ ਪਿਤਾ, ਅੱਜ ਅਸੀਂ ਉਹਨਾਂ ਚੀਜ਼ਾਂ ਨੂੰ ਬੰਨ੍ਹਦੇ ਹਾਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਬੰਨ੍ਹਦੇ ਹਾਂ ਅਸੀਂ ਤੁਹਾਡੇ ਪਵਿੱਤਰ ਸਾਮਰਥੀ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਮੇਰੇ ਪਿਤਾ ਪਰਮੇਸ਼ਵਰ, ਜਿੱਥੇ ਜਿੱਥੇ ਕੋਈ ਨਸ਼ਾ ਉਹ ਘਰ ਵਿੱਚ ਹੈ ਮੇਰੇ ਪਿਤਾ, ਉਹ ਪਰਿਵਾਰ ਦੀ ਸ਼ਾਂਤੀ ਨੂੰ ਚੁਰਾ ਰਿਹਾ ਮੇਰੇ ਪਿਤਾ, ਅੱਜ ਅਸੀਂ ਉਹ ਨਸ਼ੇ ਦੀਆਂ ਤਾਕਤਾਂ ਨੂੰ ਬੰਨ੍ਹਦੇ ਹਾਂ ਪ੍ਰਭੂ। ਅੱਜ ਅਸੀਂ ਉਹਨਾਂ ਨਸ਼ੇ ਦੀਆਂ ਤਾਕਤਾਂ ਨੂੰ ਕਮਾਂਡ ਕਰਦੇ ਹਾਂ, ਹੁਕਮ ਕਰਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਕਿ ਅੱਜ ਉਹ ਜਿੱਥੇ ਸ਼ਾਂਤੀ ਨੂੰ ਚੁਰਾ ਰਹੇ ਨੇ, ਅੱਜ ਉਹ ਨਸ਼ਾ ਉਹਨਾਂ ਘਰਾਂ ਦੇ ਵਿੱਚੋਂ ਹਮੇਸ਼ਾ ਲਈ ਰਿਮੂਵ ਹੋ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਜਿੱਥੇ ਜਿੱਥੇ ਗਰੀਬੀ ਦੀਆਂ ਦੁਸ਼ਟ ਆਤਮਾ ਨੇ ਮੇਰੇ ਪਿਤਾ, ਬੇਬਸੀ ਦੀਆਂ ਦੁਸ਼ਟ ਆਤਮਾ ਨੇ ਮੇਰੇ ਪਿਤਾ, ਉਹ ਤੁਹਾਡੇ ਲੋਕਾਂ ਦੀ ਸ਼ਾਂਤੀ ਨੂੰ ਚੁਰਾ ਰਹੀਆਂ ਨੇ। ਆਲਸ ਦੀਆਂ ਦੁਸ਼ਟ ਆਤਮਾ ਨੇ ਮੇਰੇ ਪਿਤਾ, ਉਹ ਤੁਹਾਡੇ ਲੋਕਾਂ ਦੀ ਸ਼ਾਂਤੀ ਨੂੰ ਚੁਰਾ ਰਹੀਆਂ ਨੇ। ਅੱਜ ਅਸੀਂ ਇਹਨਾਂ ਦੁਸ਼ਟ ਆਤਮਾ ਨੂੰ ਹੁਕਮ ਦਿੰਨੇ ਆ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਇਸੇ ਘੜੀ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚੋਂ ਨਿਕਲ ਜਾਣ, ਨਿਕਲ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ ਖੁਦਾ, ਕਿਉਂਕਿ ਪਰਮੇਸ਼ਵਰ ਤੁਸੀਂ ਵਾਅਦਾ ਕੀਤਾ ਹੈ ਕਿ ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ ਔਰ ਤੁਹਾਡੀ ਸ਼ਾਂਤੀ ਸਾਡੇ ਘਰਾਂ ਵਿੱਚ ਰਾਜ ਕਰ ਰਹੀ ਹੈ ਮੇਰੇ ਪਿਤਾ।
ਔਰ ਜਿਸ ਜਿਸ ਘਰ ਵਿੱਚ ਮੇਰੇ ਪ੍ਰਭੂ ਉਹ ਜਾਦੂ ਟੂਣੇ ਸ਼ਾਂਤੀ ਨੂੰ ਚੁਰਾ ਰਹੇ ਨੇ ਮੇਰੇ ਪਿਤਾ, ਉਹ ਕਾਲੇ ਇਲਮ ਸ਼ਾਂਤੀ ਨੂੰ ਚੁਰਾ ਰਹੇ ਪ੍ਰਭੂ, ਅੱਜ ਅਸੀਂ ਉਹਨਾਂ ਜਾਦੂਗਰੀਆਂ ਦੀ ਤਾਕਤ ਨੂੰ ਹੀ ਤੋੜਦੇ ਹਾਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਜਾਦੂ ਟੂਣਿਆਂ ਦੀ ਤਾਕਤ ਅੱਜ ਟੁੱਟ ਚੁੱਕੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਟੁੱਟ ਚੁੱਕੀ ਹੈ ਮੇਰੇ ਪਿਤਾ। ਔਰ ਜੋ ਜਾਦੂ ਟੂਣੇ ਦੀਆਂ ਤਾਕਤਾਂ ਸ਼ਾਂਤੀ ਨੂੰ ਚੁਰਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀ, ਅੱਜ ਅਸੀਂ ਉਹਨਾਂ ਨੂੰ ਬੰਨ੍ਹ ਦਿੰਦੇ ਹਾਂ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਓ ਪਰਮੇਸ਼ਵਰ, ਤੁਹਾਡੇ ਲੋਕ ਆਨੰਦ ਸ਼ਾਂਤੀ ਨਾਲ ਅੱਜ ਭਰ ਜਾਣ ਮੇਰੇ ਪਿਤਾ ਪਰਮੇਸ਼ਵਰ, ਉਹਨਾਂ ਦੇ ਬੱਚੇ ਸ਼ਾਂਤੀ ਨਾਲ ਭਰ ਜਾਣ ਮੇਰੇ ਪਰਮੇਸ਼ਵਰ। ਅੱਜ ਇੱਕ ਇੱਕ ਘਰਾਣਾ ਉਹ ਸੱਚੇ ਸ਼ਾਂਤੀ ਨਾਲ ਭਰ ਜਾਵੇ ਮੇਰੇ ਪਿਤਾ। ਭਰ ਦਿਓ ਅੱਜ ਆਪਣੇ ਪਰਿਵਾਰਾਂ ਨੂੰ ਮੇਰੇ ਪਿਤਾ, ਜਿਨ੍ਹਾਂ ਪਰਿਵਾਰਾਂ ਨੂੰ ਤੁਸੀਂ ਆਪਣੀ ਮਹਿਮਾ ਲਈ ਚੁਣ ਲਿਆ ਹੈ, ਜਿਨ੍ਹਾਂ ਪਰਿਵਾਰਾਂ ਨੂੰ ਤੁਸੀਂ ਆਪਣੀ ਵਡਿਆਈ ਲਈ ਚੁਣ ਲਿਆ ਹੈ ਮੇਰੇ ਪਿਤਾ, ਅੱਜ ਉਹ ਪਰਿਵਾਰ ਸੱਚੀ ਸ਼ਾਂਤੀ ਨਾਲ ਭਰ ਜਾਣ ਮੇਰੇ ਪਿਤਾ। ਅੱਜ ਜਦੋਂ ਤੁਹਾਡੇ ਲੋਕ ਇਸ ਵਚਨ ਨੂੰ ਆਪਣੇ ਘਰ ਵਿੱਚ ਬੋਲਣ ਮੇਰੇ ਪ੍ਰਭੂ ਕਿ ਤੁਸੀਂ ਸ਼ਾਂਤੀ ਦੇ ਰਾਜਕੁਮਾਰ ਹੋ ਔਰ ਤੁਹਾਡੀ ਸ਼ਾਂਤੀ ਸਾਡੇ ਮਨਾਂ ਉੱਤੇ ਰਾਜ ਕਰ ਰਹੀ ਹੈ, ਸਾਡੇ ਘਰਾਂ ਉੱਤੇ ਰਾਜ ਕਰ ਰਹੀ ਹੈ, ਤੇ ਉਸੇ ਘੜੀ ਪ੍ਰਭੂ ਯਿਸੂ ਤੁਹਾਡੀ ਸੱਚੀ ਸ਼ਾਂਤੀ ਤੁਹਾਡੇ ਲੋਕਾਂ ਦੇ ਉੱਤੇ ਰਾਜ ਕਰੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਮੇਰੇ ਪਰਮੇਸ਼ਵਰ, ਤੁਸੀਂ ਹੋ ਜੋ ਸੱਚੇ ਆਨੰਦ ਨਾਲ ਭਰ ਸਕਦੇ ਹੋ ਮੇਰੇ ਪਿਤਾ। ਅੱਜ ਭਰ ਜਾਣ ਤੁਹਾਡੇ ਲੋਕਾਂ ਦੇ ਪਰਿਵਾਰ ਮੇਰੇ ਪਿਤਾ, ਅੱਜ ਭਰ ਜਾਣ ਉਹਨਾਂ ਦੇ ਬੱਚੇ ਸੱਚੀ ਸ਼ਾਂਤੀ ਨਾਲ ਮੇਰੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ, ਜਿੱਥੇ ਕੋਈ ਲੜਾਈ ਝਗੜਾ, ਕੋਈ ਕਲੇਸ਼ ਹੈ ਮੇਰੇ ਪਿਤਾ, ਅੱਜ ਉਹ ਕਲੇਸ਼ ਦੀ ਤਾਕਤ ਨੂੰ ਅਸੀਂ ਤੋੜ ਦਿੰਨੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਕਲੇਸ਼ ਨੂੰ ਹੁਕਮ ਦਿੰਨੇ ਆ ਕਿ ਨਿਕਲ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਸਾਡੇ ਘਰਾਂ ਚੋਂ ਨਿਕਲ, ਇੱਕ ਇੱਕ ਜਨ ਦੇ ਜੀਵਨ ਦੇ ਵਿੱਚੋਂ, ਕਿਉਂਕਿ ਪਰਮੇਸ਼ਵਰ ਨੇ ਵਾਅਦਾ ਕੀਤਾ ਹੈ ਕਿ ਮੇਰੀ ਸ਼ਾਂਤੀ ਤੁਹਾਡੇ ਮਨਾਂ ਤੇ ਰਾਜ ਕਰੇਗੀ, ਤੁਹਾਡੇ ਘਰਾਂ ਤੇ ਰਾਜ ਕਰੇਗੀ। ਅੱਜ ਉਹ ਸ਼ਾਂਤੀ ਸਾਡੇ ਘਰਾਂ ਵਿੱਚ ਆ ਚੁੱਕੀ ਹੈ, ਆਨੰਦ ਸਾਡੇ ਘਰਾਂ ਵਿੱਚ ਆ ਚੁੱਕਿਆ ਹੈ, ਪ੍ਰਭੂ ਦਾ ਪ੍ਰਕਾਸ਼ ਸਾਡੇ ਘਰਾਂ ਵਿੱਚ ਆ ਚੁੱਕਿਆ ਹੈ, ਕਿਉਂਕਿ ਪਰਮੇਸ਼ਵਰ ਪ੍ਰਭੂ ਯਿਸੂ ਨੇ ਵਾਅਦਾ ਕੀਤਾ ਹੈ। ਔਰ ਪਵਿੱਤਰ ਆਤਮਾ ਜੀ, ਅੱਜ ਅਸੀਂ ਜਿੱਥੇ ਜਿੱਥੇ ਤੁਹਾਡਾ ਸਵਾਗਤ ਕੀਤਾ ਹੈ ਪਵਿੱਤਰ ਆਤਮਾ ਜੀ, ਅੱਜ ਉੱਥੇ ਉੱਥੇ ਤੁਹਾਡੀ ਸੱਚੀ ਸ਼ਾਂਤੀ ਆ ਚੁੱਕੀ ਹੈ। ਅੱਜ ਜਿੱਥੇ ਜਿੱਥੇ ਅਸੀਂ ਸਵਾਗਤ ਹੋਰ ਤੁਹਾਡਾ ਕਰਨ ਜਾ ਰਹੇ ਹਾਂ, ਅੱਜ ਉੱਥੇ ਵੀ ਤੁਹਾਡੀ ਸ਼ਾਂਤੀ ਆ ਰਹੀ ਹੈ। ਪ੍ਰਭੂ ਯਿਸੂ, ਅੱਜ ਤੁਹਾਡੀ ਸ਼ਾਂਤੀ ਆ ਰਹੀ ਹੈ, ਕਿਉਂਕਿ ਜਿੱਥੇ ਪ੍ਰਭੂ ਯਿਸੂ ਤੁਸੀਂ ਹੋ ਮੇਰੇ ਪਿਤਾ ਪਰਮੇਸ਼ਵਰ, ਉੱਥੇ ਆਨੰਦ ਹੈ, ਉੱਥੇ ਸ਼ਾਂਤੀ ਹੈ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਅੱਜ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਪ੍ਰਭੂ, ਇੱਕ ਇੱਕ ਦੇ ਘਰ ਵਿੱਚ ਸਵਾਗਤ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ। ਤੁਸੀਂ ਆਪ ਇੱਕ ਇੱਕ ਦੇ ਘਰ ਵਿੱਚ ਆ ਜਾਓ ਮੇਰੇ ਪਿਤਾ। ਤੁਹਾਡਾ ਪਵਿੱਤਰ ਆਤਮਾ ਜੇ ਇੱਕ ਇੱਕ ਦੇ ਘਰ ਵਿੱਚ ਉਤਰੇ ਔਰ ਮੇਰੇ ਪਰਮੇਸ਼ਵਰ ਇੱਕ ਇੱਕ ਦੇ ਮਨਾਂ ਵਿੱਚ ਸੱਚੀ ਸ਼ਾਂਤੀ ਨੂੰ ਭਰ ਦੇਵੇ ਮੇਰੇ ਪਿਤਾ, ਸੱਚੇ ਆਨੰਦ ਨੂੰ ਭਰ ਦੇਵੇ ਮੇਰੇ ਪਰਮੇਸ਼ਵਰ। ਅੱਜ ਭਰ ਦਿਓ ਮੇਰੇ ਪ੍ਰਭੂ ਆਪਣੇ ਲੋਕਾਂ ਨੂੰ ਔਰ ਜੋ ਲੋਕ ਨਸ਼ਿਆਂ ਵਿੱਚ ਨੇ ਮੇਰੇ ਪਿਤਾ, ਅੱਜ ਉਹ ਨਸ਼ਿਆਂ ਨੂੰ ਛੱਡ ਕੇ ਤੁਹਾਡੇ ਵਚਨ ਦੇ ਆਨੰਦ ਵਿੱਚ ਭਰ ਜਾਣ ਮੇਰੇ ਪਿਤਾ, ਤੁਹਾਡੀ ਸੱਚੀ ਸ਼ਾਂਤੀ ਨਾਲ ਭਰ ਜਾਣ ਮੇਰੇ ਪਿਤਾ, ਤੁਹਾਡੀ ਮਹਿਮਾ ਕਰਨ ਵਾਲੇ ਆਨੰਦ ਨਾਲ ਭਰ ਜਾਣ ਮੇਰੇ ਪਿਤਾ। ਅੱਜ ਭਰ ਦਿਓ ਪ੍ਰਭੂ ਆਪਣੇ ਲੋਕਾਂ ਨੂੰ ਸੱਚੀ ਸ਼ਾਂਤੀ ਦੇ ਨਾਲ, ਉਹਨਾਂ ਦੇ ਘਰਾਂ ਨੂੰ ਸੱਚੀ ਸ਼ਾਂਤੀ ਦੇ ਨਾਲ ਭਰ ਦਿਓ, ਕਿਉਂਕਿ ਸਵਾਗਤ ਕਰਦੇ ਹਾਂ ਅੱਜ ਅਸੀਂ ਇੱਕ ਇੱਕ ਦੇ ਪਰਿਵਾਰ ਵਿੱਚ ਮੇਰੇ ਪਿਤਾ, ਇੱਕ ਇੱਕ ਦੇ ਜੀਵਨ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਰਮੇਸ਼ਵਰ। ਉਹ ਤੁਹਾਡੀ ਸੱਚੀ ਸ਼ਾਂਤੀ ਮੇਰੇ ਪਿਤਾ, ਤੁਸੀਂ ਕਿਹਾ ਮੇਰੇ ਵਚਨ ਵਿੱਚ, ਤੁਸੀਂ ਕਿਹਾ ਹੈ ਪ੍ਰਭੂ ਆਪਣੇ ਵਚਨ ਦੇ ਵਿੱਚ ਕਿ ਤੁਸੀਂ ਜਿਸ ਵੀ ਘਰ ਵਿੱਚ ਜਾਓ, ਉਸ ਘਰ ਦੀ ਸ਼ਾਂਤੀ ਨੂੰ ਮੰਗੋ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ, ਮੈਂ ਇਸ ਵਚਨ ਦੇ ਦੁਆਰਾ ਬੋਲਦਾ ਹਾਂ ਮੇਰੇ ਪਿਤਾ ਪਰਮੇਸ਼ਵਰ, ਇਸ ਵਚਨ ਦੇ ਦੁਆਰਾ ਪਰਮੇਸ਼ਵਰ ਬੋਲਦਾ ਹਾਂ ਮੇਰੇ ਮਹਾਨ ਪਰਮੇਸ਼ਵਰ, ਕਿ ਜਿੱਥੇ ਜਿੱਥੇ ਵੀ ਇਹ ਪ੍ਰਾਰਥਨਾ ਪਹੁੰਚ ਰਹੀ ਹੈ ਮੇਰੇ ਪਿਤਾ, ਔਰ ਜੋ ਜੋ ਲੋਕ ਸੱਚੇ ਆਨੰਦ, ਸੱਚੀ ਸ਼ਾਂਤੀ ਨੂੰ ਅੱਜ ਆਪਣੇ ਮੁਖ ਤੋਂ ਮੰਗਣਾ ਸ਼ੁਰੂ ਕਰ ਚੁੱਕੇ ਨੇ, ਅੱਜ ਪਰਮੇਸ਼ਵਰ ਉਹਨਾਂ ਦੇ ਜੀਵਨ ਦੇ ਵਿੱਚ ਉਹ ਸੱਚੀ ਸ਼ਾਂਤੀ ਆਉਣੀ ਸ਼ੁਰੂ ਹੋ ਚੁੱਕੀ ਹੈ, ਸ਼ੁਰੂ ਹੋ ਚੁੱਕੀ ਹੈ ਮੇਰੇ ਪਿਤਾ, ਸ਼ੁਰੂ ਹੋ ਚੁੱਕੀ ਹੈ ਮੇਰੇ ਪਿਤਾ। ਜੋ ਪਾਪ ਦੀਆਂ ਤਾਕਤਾਂ ਨੇ ਪ੍ਰਭੂ, ਉਹ ਸ਼ਾਂਤੀ ਨੂੰ ਚੁਰਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਝੂਠ ਦੀਆਂ ਤਾਕਤਾਂ, ਹੇਰਾਫੇਰੀ ਦੀਆਂ ਤਾਕਤਾਂ, ਉਹ ਸ਼ਾਂਤੀ ਨੂੰ ਚੁਰਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਅੱਜ ਅਸੀਂ ਉਹਨਾਂ ਤੇ ਤੁਹਾਡੀ ਮਹਾ ਸਮਰੱਥ ਦੀ ਅੱਗ ਨੂੰ ਇੰਪਾਰਟ ਕਰਦੇ ਹਾਂ। ਉਹ ਪਰਮੇਸ਼ਵਰ, ਤੁਹਾਡੀ ਸੱਚੀ ਸ਼ਾਂਤੀ ਵਾਪਸ ਆ ਰਹੀ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਇੱਕ ਇੱਕ ਦੇ ਘਰ ਵਿੱਚ ਠਹਿਰ ਰਹੀ ਹੈ ਪ੍ਰਭੂ, ਠਹਿਰ ਰਹੀ ਹੈ। ਉਹ ਕਰਜ਼ੇ ਜੋ ਪ੍ਰਭੂ ਤੇਰੇ ਲੋਕਾਂ ਦੇ ਜੀਵਨ ਵਿੱਚ ਉਹਨਾਂ ਦੀ ਸ਼ਾਂਤੀ ਨੂੰ ਚੁਰਾ ਰਹੇ ਨੇ, ਅੱਜ ਉਹਨਾਂ ਕਰਜ਼ਿਆਂ ਨੂੰ ਅਸੀਂ ਹੁਕਮ ਦਿੰਨੇ ਆ, ਇੱਕ ਇੱਕ ਦੇ ਜੀਵਨ ਚੋਂ, ਘਰਾਂ ਚੋਂ ਨਿਕਲ ਜਾਓ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਉਹ ਕਰਜ਼ਿਆਂ ਨੂੰ ਅਸੀਂ ਹੁਕਮ ਦਿੰਨੇ ਆ, ਤੁਸੀਂ ਸਾਡੇ ਘਰਾਂ ਵਿੱਚ ਰਾਜ ਨਹੀਂ ਕਰ ਸਕਦੇ, ਕਿਉਂਕਿ ਪ੍ਰਭੂ ਨੇ ਵਚਨ ਵਿੱਚ ਕਿਹਾ ਹੈ ਕਿ ਸ਼ਾਂਤੀ ਦਾ ਰਾਜਕੁਮਾਰ ਮੈਂ ਹਾਂ, ਔਰ ਪਰਮੇਸ਼ਵਰ ਦੀ ਸ਼ਾਂਤੀ ਸਾਡੇ ਘਰਾਂ ਵਿੱਚ ਰਾਜ ਕਰੇਗੀ। ਅੱਜ ਉਹੀ ਵਚਨ ਦੇ ਦੁਆਰਾ ਅਸੀਂ ਕਰਜ਼ਿਆਂ ਨੂੰ ਹੁਕਮ ਦਿੰਨੇ ਆ ਕਿ ਨਿਕਲੋ ਸਾਡੇ ਜੀਵਨਾਂ ਦੇ ਵਿੱਚੋਂ, ਨਿਕਲੋ ਸਾਡੇ ਘਰਾਂ ਦੇ ਵਿੱਚੋਂ, ਨਿਕਲੋ ਪਰਿਵਾਰ ਦੇ ਵਿੱਚੋਂ, ਕਿਉਂਕਿ ਪ੍ਰਭੂ ਦੀ ਸੱਚੀ ਸ਼ਾਂਤੀ ਸਾਡੇ ਜੀਵਨਾਂ ਦੇ ਵਿੱਚ ਆ ਚੁੱਕੀ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਸੱਚੀ ਸ਼ਾਂਤੀ ਆ ਚੁੱਕੀ ਹੈ। ਪਰਮੇਸ਼ਵਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਅੱਜ ਸਭਨਾਂ ਨੂੰ ਆਨੰਦ ਨਾਲ ਭਰਨ ਦੇ ਲਈ, ਸਭਨਾਂ ਨੂੰ ਸੱਚੀ ਸ਼ਾਂਤੀ ਦੇ ਨਾਲ ਭਰਨ ਦੇ ਲਈ ਪ੍ਰਭੂ। ਔਰ ਮੇਰੇ ਪਰਮੇਸ਼ਵਰ, ਇਹ ਵਚਨ ਮੇਰੇ ਖੁਦਾ ਬਾਪ ਯਿਸੂ ਸਭਨਾਂ ਦੇ ਜੀਵਨ ਦੇ ਵਿੱਚ ਪੂਰਾ ਹੋਵੇ ਔਰ ਤੁਹਾਡੀ ਸੱਚੀ ਸ਼ਾਂਤੀ ਮੇਰੇ ਪਿਤਾ ਅੱਜ ਇੱਕ ਇੱਕ ਪਰਿਵਾਰ, ਘਰ ਦੇ ਉੱਤੇ, ਬੱਚਿਆਂ ਦੇ ਉੱਤੇ, ਨੌਜਵਾਨਾਂ ਦੇ ਉੱਤੇ, ਸਾਡੇ ਮਨਾਂ ਦੇ ਉੱਤੇ, ਸਾਡੀਆਂ ਸੋਚਾਂ ਦੇ ਉੱਤੇ ਹਮੇਸ਼ਾ ਲਈ ਰਾਜ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਨੇ ਆ। ਇਹ ਹਰ ਪ੍ਰਾਰਥਨਾ ਪ੍ਰਭੂ ਯਿਸੂ ਤੁਹਾਡੇ ਜੀਵਤ ਜੀਵਤ ਸਾਮਰਥੀ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਮੰਗਦੇ ਹਾਂ। ਆਮੀਨ, ਆਮੀਨ, ਆਮੀਨ। Hallelujah. Thank you Jesus. God bless you ਸਾਰਿਆਂ ਨੂੰ। ਪਰਮੇਸ਼ਵਰ ਦੀ ਸੱਚੀ ਸ਼ਾਂਤੀ ਅੱਜ ਤੁਹਾਡੇ ਘਰਾਂ ਵਿੱਚ ਰਾਜ ਕਰੇਗੀ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਜੈ ਮਸੀਹ ਦੀ ਸਾਰਿਆਂ ਨੂੰ।